ਫੀਮੇਲਸ ਨਹੀਂ, ਮੇਲਸ ਆ। ਸੋ ਕਾਫੀ ਮੇਲ ਫੱਫੇ ਕੁੱਟਣੀਆਂ ਨੇ।
ਓਕੇ।
ਮੈਂ ਸੁਣ ਲਿਆ।
ਮੈਂ ਮਰ ਗਈ,
ਤੁਸੀਂ ਬੋਲੋ ਨਹੀਂ।
ਮੈਂ ਮਰ ਗਈ।
ਮੈਂ ਦੱਸਦਾ।
ਹੂ, I don't know.
ਸੌਂਕਣ ਸੌਂਕਣੇ।
ਨਹੀਂ, ਪਹਿਲਾਂ ਦੀਆਂ ਬਹੁਤ ਮਸ਼ਹੂਰ ਸੀਗੀਆਂ।
ਅਤਰੋ ਚਤਰੋ।
ਹਾਂ,
ਵੈਲ ਡਨ।
ਅਸੀਂ ਪੁਰਾਣੇ ਵੀ ਆ ਨਾ, Tania ਨੂੰ ਤਾਂ ਪਤਾ ਵੀ ਨਹੀਂ ਹੋਣਾ।
ਪਤਾ ਵੀ ਨਹੀਂ ਹੋਣਾ ਅਤਰੋ ਚਤਰੋ ਕੌਣ ਹੈ।
ਅਤਰੋ ਚਤਰੋ।
ਨਹੀਂ, ਮੈਂ ਤਾਂ ਸੋਚ ਹੀ ਨਹੀਂ, ਪਰ ਮੈਂ ਅਤਰੋ ਚਤਰੋ ਤੱਕ ਮੈਂ ਕਦੀ ਨਹੀਂ ਸੀ ਪਹੁੰਚਣਾ।
ਪਹਿਲਾਂ ਉਹਨਾਂ ਨੂੰ ਦੱਸੋ ਤੁਸੀਂ ਕੌਣ ਹੁੰਦੀਆਂ ਸੀ।
ਮੈਂ ਆਪਾਂ ਦਿਖਾਵਾਂਗੇ, they're mind blowing.
ਬਹੁਤ।
ਆਸਾਨ ਹੈ ਵੈਸੇ ਤੁਹਾਡੇ ਵਾਸਤੇ।
ਮਿਆਉ।
ਬਿੱਲੀ। ਮਾਣੋ।
ਉਧਰ ਵੀ ਸਮਝਾਓ ਨਾ।
ਚਲਾਕੋ।
ਨਖਰਾ।
ਜੇ ਕਿਸੇ ਕੁੜੀ ਦਾ ਕੰਪਲੀਮੈਂਟ ਕਰਨਾ ਹੋਵੇ।
ਫੁੱਲ ਪਹਿਲਾ ਵਰਡ ਹੈ ਕਿ ਦੂਜਾ? ਫੁੱਲਾਂ ਵਰਗੀ।
ਹਾਂ।
ਨਾਈਸ।
ਹੁਣੇ ਤੁਸੀਂ ਮੈਨੂੰ ਕਿਸੇ ਦੀ ਸਟੋਰੀ ਸੁਣਾਉਂਦੇ ਸੀ ਨਾ, ਵਿਖਾਉਂਦੇ ਸੀ, ਜਿਹਦੇ ਤੇ ਮੈਂ ਕਿਹਾ ਸੀ ਮੈਂ ਸਟੋਰੀਆਂ ਨਹੀਂ ਵੇਖਦੀ, ਵਿਖਾਈ ਸੀ ਨਾ, ਉਹਦੀ ਲਾਸਟ ਫਿਲਮ ਸੀ ਨਾ, ਉਹਨੂੰ ਕੁੜੀ ਬਣਾ ਦੋ।
ਹਾਂ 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 ਹਾਂ
ਭਾਜੀ ਦੀ ਫਰਸਟ ਪਿਕਚਰ ਤੁਸੀਂ ਨਹੀਂ ਸੀ।
ਹਾਂ, ਮੈਂ ਸੀ ਉਹਦੇ ਚ, ਮੁੰਡੇ ਯੂਕੇ ਦੇ, ਉਹ ਉਹਨਾਂ ਦਾ ਡੈਬਿਊ ਸੀ।
ਨਹੀਂ ਨਹੀਂ ਨਹੀਂ, ਉਦੋਂ ਬਾਅਦ ਜਿਹੜੀ ਆਈ ਹੈ।
ਅੱਛਾ, ਓਕੇ, ਹਾਂ। ਇੱਕ ਕੁੜੀ ਪੰਜਾਬ ਦੀ, ਇੱਕ ਕੁੜੀ।
ਹਾਂ, ਇਹਦਾ ਦੂਜਾ ਵਰਡ।
ਅੱਛਾ ਜਗਦੀਪ ਜੀ, ਮੈਂ ਟ੍ਰੇਲਰ ਲਾਂਚ ਵੇਲੇ ਤੁਹਾਨੂੰ ਦੇਖਿਆ, ਤੁਸੀਂ Neeru Bajwa ਜੀ ਬਾਰੇ ਕੁਝ ਗੱਲ ਕਰ ਰਹੇ ਸੀ, ਕਿਸੇ ਚੀਜ਼ ਦਾ ਜ਼ਿਕਰ ਕੀਤਾ ਔਰ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ।
ਫੱਫੇ ਕੁੱਟਣੀਆਂ ਨੇ 100 ਕਰੋੜ ਦੀ ਕਮਾਈ ਕਰਕੇ ਤੋੜੇ ਪੰਜਾਬੀ ਇੰਡਸਟਰੀ ਦੇ ਬੈਰੀਅਰ, ਤੇ ਬਹੁਤ ਛੇਤੀ ਇਹ ਫਿਲਮ ਬਾਲੀਵੁੱਡ 'ਚ ਵੀ ਬਣਨ ਜਾਊਗੀ ਇਸੇ ਹੀ ਸਟਾਰ ਕਾਸਟ ਨਾਲ।
ਵੈਲ ਡਨ ਜੀ, well done.
The qualities of a star, ਉਹ ਸਿੱਖੀਆਂ ਮੈਂ।
ਨਹੀਂ ਸੋਚ ਸਕਦੇ ਸੀ, ਬਹੁਤ ਵਧੀਆ।
She's a dream girl. ਹਾਂ, <laughs> she is. ਸਾਰੇ ਮੁੰਡੇ ਨੂੰ ਪਾਗਲ ਕੀਤਾ ਹੋਇਆ with her beauty.
No.
ਫੱਫੇ ਕੁੱਟਣੀਆਂ, ਕਿਉਂਕਿ ਉਦਾਂ ਤੁਸੀਂ ਦੇਖਣ ਦੇ ਵਿੱਚ ਲੱਗਦੇ ਹੋ ਸਾਇਲੈਂਟ ਟਾਈਪ, ਹੈ ਨਾ, ਤੇ ਤੁਹਾਨੂੰ ਐਡਾ ਖੁਰਾਫਾਤੀ ਜਿਹਾ ਆਈਡੀਆ ਕਿਵੇਂ ਆ ਗਿਆ?
ਕਾਫੀ ਸਾਰੇ ਇਹੋ ਜਿਹੇ ਵਰਡ ਨਾ ਮੈਂ ਮੇਰੀ ਘਰੇ ਪੜਦਾਦੀ ਤੋਂ ਸੁਣੇ ਆ, ਤਾਂ ਮੈਂ ਬਹੁਤ ਸਾਰੇ ਲਿਖ ਕੇ ਰੱਖੇ ਸੀਗੇ, ਜਿਨ੍ਹਾਂ ਚੋਂ ਕਾਫੀ ਸਾਰੇ ਮੈਂ ਨਿਰਮਲ ਰਿਸ਼ੀ ਮੈਮ ਨੂੰ ਡਾਇਲੌਗ ਦਿੱਤੇ ਫਿਲਮਾਂ 'ਚ।
ਜੋ ਛੋਟੀ ਜਿਹੀ ਗੱਲ ਨੂੰ ਵੀ ਬਣਾ ਦਿੰਦੀਆਂ ਨੇ ਵੱਡੀਆਂ, ਦੋਸਤੀ ਦੇ ਵਿੱਚ ਕਰਵਾ ਦਿੰਦੀਆਂ ਨੇ ਲੜਾਈਆਂ, ਤੇ ਨਾਲ ਨਾਲ ਕਰਦੀਆਂ ਨੇ ਜੀ ਪੂਰੇ ਪਿੰਡ ਦੇ ਚੱਕਰ ਲਾ ਲਾ ਕੇ, ਇਧਰੋਂ ਦੀ ਗੱਲ ਉਧਰ, ਫਿਰ ਉਧਰ ਦੀ ਗੱਲ ਇੱਧਰ, ਤੇ ਕਈ ਵਾਰ ਤਾਂ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ ਵੀ ਲੜਾਈਆਂ। ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਅੱਜ ਸਾਡੇ ਨਾਲ ਮੌਜੂਦ ਹੈ ਜੀ ਫੱਫੇ ਕੁੱਟਣੀਆਂ ਦੀ ਸਟਾਰ ਕਾਸਟ। ਔਰ ਪਹਿਲੀ ਵਾਰ ਜਦੋਂ ਮੈਂ ਇਸ ਫਿਲਮ ਦਾ ਨਾਮ ਸੁਣਿਆ, ਮੈਨੂੰ ਲੱਗਾ ਫਾਈਨਲੀ ਕੁਝ ਇੰਡਸਟਰੀ ਦੇ ਵਿੱਚ ਹਟ ਕੇ ਪੰਜਾਬੀ ਸਿਨੇਮਾ ਦੇ ਵਿੱਚ ਆਏਗਾ। ਨਾਮ ਹੀ ਕਿਉਂਕਿ ਬੜਾ ਅਤਰੰਗੀ ਜਿਹਾ ਸੀਗਾ, ਪਹਿਲਾਂ ਕਦੇ ਨਾਰਮਲ ਜਿਹੇ ਨਾਮ ਹੁੰਦੇ ਸੀ, ਪਰ ਪੰਜਾਬੀ ਠੇਠ ਨਾਮ ਜੋ ਅਕਸਰ ਪਿੰਡਾਂ ਦੇ ਵਿੱਚ ਇਸਤੇਮਾਲ ਕੀਤਾ ਜਾਣ ਵਾਲਾ ਲਫ਼ਜ਼ ਹੁੰਦਾ ਹੈ, ਉਹ ਇਸ ਫਿਲਮ ਦਾ ਜੀ ਟਾਈਟਲ ਹੈ। ਤੇ ਸਾਡੇ ਨਾਲ ਇਸ ਸਮੇਂ Neeru Bajwa ਜੀ, Tania ਜੀ ਤੇ ਨਾਲ ਨਾਲ ਫਿਲਮ ਦੇ ਰਾਈਟਰ, ਸਵਾਗਤ ਕਰਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾ ਸਵਾਲ ਮੈਨੂੰ ਜਗਦੀਪ ਜੀ ਤੁਹਾਡੇ ਤੋਂ ਹੈ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਫੱਫੇ ਕੁੱਟਣੀਆਂ, ਕਿਉਂਕਿ ਉਦਾਂ ਤੁਸੀਂ ਦੇਖਣ ਦੇ ਵਿੱਚ ਲੱਗਦੇ ਹੋ ਸਾਇਲੈਂਟ ਟਾਈਪ, ਹੈ ਨਾ, ਤੇ ਤੁਹਾਨੂੰ ਐਡਾ ਖੁਰਾਫਾਤੀ ਜਿਹਾ ਆਈਡੀਆ ਕਿਵੇਂ ਆ ਗਿਆ?
ਐਕਚੁਅਲੀ ਸਾਡਾ ਜੱਟ ਐਂਡ ਜੂਲੀਅਟ ਦੇ ਵਿੱਚ ਇੱਕ ਡਾਇਲੌਗ ਸੀਗਾ ਜੀ। ਸੋ ਔਰ ਇਹ ਵਰਡ, ਕਾਫੀ ਸਾਰੇ ਇਹੋ ਜਿਹੇ ਵਰਡ ਨਾ ਮੈਂ ਮੇਰੀ ਘਰੇ ਪੜਦਾਦੀ ਤੋਂ ਸੁਣੇ ਆ, ਤਾਂ ਮੈਂ ਬਹੁਤ ਸਾਰੇ ਲਿਖ ਕੇ ਰੱਖੇ ਸੀਗੇ, ਜਿਨ੍ਹਾਂ ਚੋਂ ਕਾਫੀ ਸਾਰੇ ਮੈਂ ਨਿਰਮਲ ਰਿਸ਼ੀ ਮੈਮ ਨੂੰ ਡਾਇਲੌਗ ਦਿੱਤੇ ਫਿਲਮਾਂ 'ਚ ਬੋਲਣ ਲਈ। ਸੋ ਇਹ ਵਰਡ ਉਵੇਂ ਹੀ ਸੀਗਾ। ਫਿਰ ਜੱਟ ਐਂਡ ਜੂਲੀਅਟ 'ਤੇ ਅਸੀਂ ਇੱਕ ਡਾਇਲੌਗ 'ਚ ਯੂਜ਼ ਕੀਤਾ, ਤਾਂ ਨੀਰੂ ਮੈਮ ਨੇ ਮੇਰੇ ਤੋਂ ਪੁੱਛਿਆ ਸੀ ਕਿ ਇਹਦਾ ਮਤਲਬ ਕੀ ਹੁੰਦਾ। ਸੋ ਉਦੋਂ ਮੈਨੂੰ ਲੱਗਿਆ ਕਿ ਯਾਰ ਇਹ ਇੰਟਰਸਟਿੰਗ ਟਾਈਟਲ ਹੋ ਸਕਦਾ। ਫਿਰ ਇਸ ਫਿਲਮ ਦੇ ਨਾਲ ਜਾਂਦਾ ਸੀਗਾ, ਇਹਦੀ ਸਟੋਰੀ ਨਾਲ ਉਹ ਟਾਈਟਲ ਫਿੱਟ ਹੁੰਦਾ ਸੀ, ਫਿਰ ਤਾਂ ਅਸੀਂ ਫੱਫੇ ਕੁੱਟਣੀਆਂ।
ਨੀਰੂ ਜੀ, ਤੁਹਾਨੂੰ ਜਦੋਂ ਇਹ ਫਿਲਮ ਆਫਰ ਹੋਈ ਤਾਂ ਤੁਹਾਨੂੰ ਲੱਗਿਆ ਕਿ ਹਾਂ, ਇਹ ਸਕ੍ਰਿਪਟ ਤੇ ਕੰਮ ਕਰਨਾ ਚਾਹੀਦਾ because ਇਹ ਟਾਈਟਲ ਹੀ ਇੰਨਾ ਅਟਰੈਕਟਿਵ ਹੈ?
ਟਾਈਟਲ ਬਹੁਤ ਕੈਚੀ ਆ, ਬਟ ਉਸ ਤੋਂ ਜ਼ਿਆਦਾ ਸਟੋਰੀ ਵੀ ਬਹੁਤ ਵਧੀਆ ਐਂਡ ਅਲੱਗ ਹੈ। ਐਂਡ ਆਬਵੀਅਸਲੀ ਜਗਦੀਪ ਜੀ ਨਾਲ ਫਿਰ ਕੰਮ ਕਰਨ ਦਾ ਮੌਕਾ ਮਿਲਿਆ ਐਂਡ I was excited ਕਿ ਮੈਂ Tania ਨਾਲ ਕੰਮ ਕਰਾਂ, ਕਿਉਂਕਿ I've seen her work ਤੇ ਮੈਨੂੰ ਬਹੁਤ ਹੀ ਟੈਲੈਂਟਡ ਐਕਟ੍ਰੈਸ ਲੱਗਦੇ ਨੇ, ਵੈਰੀ ਪ੍ਰੋਮਿਸਿੰਗ, ਐਂਡ ਸੋ ਮੈਨੂੰ ਲੱਗਿਆ ਕਿ ਸਾਡੀ ਕੈਮਿਸਟਰੀ ਵਧੀਆ ਰਹੂਗੀ।
Tania ਜੀ, ਤੁਹਾਨੂੰ ਕਿਵੇਂ ਲੱਗਾ Neeru Bajwa ਜੀ ਨੂੰ, ਕਿਉਂਕਿ ਇੰਨਾ ਸਮਾਂ ਹੋ ਗਿਆ ਇੰਡਸਟਰੀ ਦੇ ਵਿੱਚ, ਮੈਨੂੰ ਲੱਗਦਾ ਉਹਨਾਂ ਦੇ ਸਾਹਮਣੇ ਆ ਕੇ ਲੋਕ ਹਿਚਕਚਾਉਂਦੇ ਨੇ ਥੋੜਾ ਜਿਹਾ, ਕਿਉਂਕਿ ਸੀਨੀਅਰ ਵੀ ਨੇ ਤੇ ਨਾਲ ਨਾਲ ਆਪਣੇ ਕੰਮ ਨੂੰ ਵੀ ਦਿਨੋਂ ਦਿਨ ਦਿਨੋਂ ਦਿਨ ਨਿਖਾਰਦੇ ਜਾਂਦੇ ਨੇ, ਤਾਂ ਤੁਹਾਨੂੰ ਫੀਲ ਹੋਇਆ ਕਿ ਮੈਂ ਪਤਾ ਨਹੀਂ ਐਕਟ ਕਰ ਪਾਉਂਗੀ ਉਹਨਾਂ ਦੇ ਨਾਲ ਜਾਂ ਨਹੀਂ, ਐਦਾਂ ਦਾ ਕੁਝ ਸੀ?
ਮੈਨੂੰ ਮੈਮ ਨੇ ਫੀਲ ਹੀ ਨਹੀਂ ਹੋਣ ਦਿੱਤਾ। ਸੋ ਉਹਨਾਂ ਨੇ ਇੰਨਾ ਕੰਫਰਟੇਬਲ ਫੀਲ ਕਰਾਇਆ ਔਨ ਸੈਟ, ਤੇ ਉਹ ਵਾਈਬ ਨਿਕਲ ਕੇ ਆਉਣ ਦਾ ਇੱਕ ਸਭ ਤੋਂ ਵੱਡਾ ਕ੍ਰੈਡਿਟ ਇਹਨਾਂ ਨੂੰ ਹੀ ਜਾਂਦਾ, because ਇਹਨਾਂ ਨੇ ਹੀ ਇੰਨਾ ਕੰਫਰਟੇਬਲ ਰੱਖਿਆ ਕਿ ਮੈਂ ਖੁੱਲ ਕੇ ਪਰਫਾਰਮ ਕਰ ਸਕਾਂ। So credit goes to her only for that.
ਨਹੀਂ, it's ਰੈਸਿਪ੍ਰੋਕੇਸ਼ਨ ਜੇ, ਮਤਲਬ ਤੂੰ ਸੱਚ ਮੇਂ ਉਹ ਫੱਫੇ ਕੁੱਟਣੀ ਹੁੰਦੀ ਤਾਂ ਨਹੀਂ ਹੋਣਾ ਸੀ। ਇਹਨਾਂ ਨੇ ਹੀ ਕਹਿਣਾ ਸੀ ਕਿ ਨਹੀਂ, ਬੰਦ ਕਰੋ ਫਿਲਮ।
ਨਹੀਂ, it's all her good aura.
ਅੱਛਾ, ਆਪਾਂ ਜ਼ਿਆਦਾਤਰ ਦੇਖਦੇ ਨਹੀਂ ਆ ਕਿ ਨਾ ਤਾਂ ਪੰਜਾਬੀ ਸਿਨੇਮਾ ਦੇ ਵਿੱਚ, ਨਾ ਅਦਰਵਾਈਜ਼ ਵੀ ਕਿਸੇ ਵੀ ਸਿਨੇਮਾ ਦੇ ਵਿੱਚ ਵੀ ਕੋਈ ਵੀ ਫਿਲਮ ਦੇ ਵਿੱਚ ਫੀਮੇਲ ਲੀਡਸ ਹੀ ਜਿਹੜਾ ਨੇ ਪੂਰੀ ਫਿਲਮ ਦਾ ਭਾਰ ਜਿਹੜਾ ਆਪਣੇ ਸਿਰ ਤੇ ਚੱਕਣ, ਔਰ ਮੈਨੂੰ ਲੱਗਦਾ ਇਹ ਤਾਰੀਫ ਦੇ ਪਾਤਰ ਹੋ ਤੁਸੀਂ ਵੀ, ਕਿਉਂਕਿ ਤੁਸੀਂ ਫਿਲਮ ਨੂੰ ਲਿਖਿਆ ਔਰ ਤੁਸੀਂ ਸੋਚਦੇ ਹੋ ਕਿ ਹਾਂ, ਜਿਹੜੀਆਂ ਐਕਟ੍ਰੈਸਸ ਨੇ ਉਹਨਾਂ ਦੇ ਬਲਬੂਤੇ ਤੇ ਜ਼ਿਆਦਾ ਫਿਲਮ ਚੱਲ ਸਕਦੀ ਹੈ।
ਜੀ ਨਹੀਂ, ਮੈਨੂੰ ਤਾਂ ਲੱਗਦਾ ਹੈ ਜੀ, ਜੇ ਆਪਾਂ ਪਿਛਲੇ 2 ਸਾਲਾਂ ਦਾ ਜਾਂ 3 ਸਾਲਾਂ ਦਾ ਰਿਕਾਰਡ ਕੱਢ ਕੇ ਦੇਖਾਂਗੇ ਤਾਂ ਪੰਜਾਬੀ ਇੰਡਸਟਰੀ 'ਚ ਫੀਮੇਲ ਓਰੀਐਂਟਡ ਫਿਲਮਾਂ ਜ਼ਿਆਦਾ ਸਕਸੈਸਫੁਲ ਹੈ। ਸੋ ਮੇਰਾ ਪਰਸਨਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸੁਰਖੀ ਬਿੰਦੀ, ਗੁੱਡੀਆਂ ਪਟੋਲੇ, ਗੋਡੇ ਗੋਡੇ ਚਾਅ, ਹੁਣ ਫੱਫੇ ਕੁੱਟਣੀਆਂ, ਫਿਰ ਗੋਡੇ ਗੋਡੇ ਚਾਅ 2, ਸੋ ਇਹ ਸਾਰੀਆਂ ਫੀਮੇਲ ਓਰੀਐਂਟਡ ਫਿਲਮ ਹੈ, ਤਾਂ ਵਧੀਆ ਰਿਸਪੌਂਸ ਮਿਲਿਆ ਸਭ ਨੂੰ, ਈਵਨ ਕਲੀ ਜੋਟਾ ਵੀ।
ਹਾਂਜੀ, ਤੁਹਾਨੂੰ ਕਿਵੇਂ ਲੱਗਾ?
ਜਦੋਂ
ਤੁਹਾਨੂੰ ਲੱਗਿਆ ਸੀਗਾ ਕਿ ਕਿਉਂਕਿ ਮੈਂ ਟ੍ਰੇਲਰ ਦੇਖਿਆ ਪਰਸਨਲੀ, ਮੈਂ ਜੇ ਰਿਵਿਊ ਦੇਣਾ ਹੋਵੇ ਤੁਹਾਨੂੰ ਬਿਲਕੁਲ ਪਾਰਦਰਸ਼ੀ ਕਹੋ ਕਿ ਮੈਂ ਤੁਹਾਨੂੰ ਰਿਵਿਊ ਦਊਂਗੀ, ਮੈਨੂੰ ਲੱਗਿਆ ਸ਼ੁਕਰ ਹੈ ਕੁਝ ਡਿਫਰੈਂਟ ਸਟੋਰੀ ਮਿਲੀ ਹੈ ਦੇਖਣ ਨੂੰ, ਕੁਝ ਜੋੜੀ ਵੀ ਐਵੇਂ ਦੀ ਤੁਹਾਡੇ ਦੋਨਾਂ ਦੀ ਕਦੇ ਸੋਚੀ ਨਹੀਂ ਹੋਣੀ ਕਿਸੇ ਕਿ Tania ਜੀ ਤੇ ਨੀਰੂ ਜੀ ਇੱਕੋ ਸਕਰੀਨ ਤੇ ਆਣਗੇ, ਔਰ ਕਮਾਲ ਦੀ ਸਟੋਰੀ ਲਾਈਨ ਹੈ, ਮੈਨੂੰ ਲੱਗਦਾ ਕਿ ਇੰਟਰਸਟਿੰਗ ਹੈ। ਫਸਟ ਸੀਨ ਤੋਂ ਲੈ ਕੇ ਲਾਸਟ ਤੱਕ ਮੈਂ ਟ੍ਰੇਲਰ ਫੁੱਲ ਔਨ ਇੰਜੋਏ ਕੀਤਾ, ਬਹੁਤ ਵਧੀਆ ਸੀ। ਹੁਣ ਮੈਨੂੰ ਦੱਸੋ, ਤੁਸੀਂ ਸਟੋਰੀ ਚੇਂਜ ਕਰ ਲਈ, ਐਲੀਫੈਂਟ ਤੋਂ ਇਲਾਵਾ ਹੋਰ ਕੋਈ, ਚੂਹੇ ਤੋਂ ਇਲਾਵਾ ਕੋਈ ਲਿਆਂਦੀ?
ਨਹੀਂ, ਅਸੀਂ ਫਾਈਨਲੀ ਸਟੋਰੀ ਚੇਂਜ ਕਰਕੇ ਫੱਫੇ ਕੁੱਟਣੀਆਂ ਹੀ ਲੈਂਦੀ। ਅਸੀਂ ਵੀ ਇਹ ਕਿਹਾ ਸ਼ੁਕਰ ਹੈ ਕੁਝ ਹੋਰ ਸਟੋਰੀ, ਸ਼ੁਕਰ ਹੈ ਅਸੀਂ ਦੂਜੇ ਕੱਪੜੇ ਪਾਵਾਂਗੇ, ਬਾਹਰ ਜਾਵਾਂਗੇ, ਐਕਸਪੈਂਸਿਵ ਹੋਟਲਸ 'ਚ ਸ਼ੂਟ ਹੋਊਗਾ।
<laughs> Yes. And it's ਮਤਲਬ ਅਸੀਂ ਬਲੈਸਡ ਹਾਂ ਕਿ ਜਗਦੀਪ ਜੀ ਨੇ ਫਿਲਮ ਲਿਖੀ ਹੈ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਇਹ ਲਾਈਕ ਗਰੀਡ ਹੁੰਦੀ ਹੈ ਕਿ ਇੱਕ ਫੀਮੇਲ ਓਰੀਐਂਟਡ ਬਸ ਮੈਂ ਹੀ ਹੋਵਾਂ। ਸੋ ਆਫਰਸ ਤਾਂ ਕਾਫੀ ਆਉਂਦੇ ਕਿ ਨਹੀਂ, ਬਸ ਇਹ ਫੀਮੇਲ ਓਰੀਐਂਟਡ ਆ, ਤੁਹਾਡੇ ਲਈ ਲਿਖੀ ਹੈ ਫਿਲਮ, ਪਰ ਜਦੋਂ ਪੜ੍ਹਦੇ ਹਾਂ ਤਾਂ ਉਹ ਮਜ਼ਾ ਨਹੀਂ ਆਉਂਦਾ। You need a strong writer, ਜੋ ਕਿ ਸਪੈਸ਼ਲੀ ਸਾਨੂੰ ਤਾਂ ਲਾਈਕ ਡਬਲ ਟ੍ਰਿਪਲ ਪ੍ਰੂਵ ਕਰਨਾ ਪੈਂਦਾ ਹੈ as to female leads. So ਉਹ ਸਟਰੋਂਗ ਰਾਈਟਿੰਗ, ਉਹ ਬੈਕਿੰਗ ਦੀ ਬਹੁਤ ਜ਼ਰੂਰਤ।
ਤੁਸੀਂ ਦੋਨਾਂ ਨੇ ਇੰਜੋਏ ਕੀਤਾ ਆਪਸ 'ਚ ਕੰਮ ਕਰਕੇ? ਨਹੀਂ ਤਾਂ ਜ਼ਿਆਦਾਤਰ ਅਸੀਂ ਸੁਣਦੇ ਹਾਂ ਕਿ ਲੜਾਈ ਹੋ ਗਈ ਜੀ ਆਪਸ ਦੇ ਵਿੱਚ ਪਹਿਲਾਂ ਤਾਂ ਫਿਲਮ।
ਅਸੀਂ ਦੋਵਾਂ ਨੇ ਬਹੁਤ ਇੰਜੋਏ ਕੀਤਾ, ਪਰ ਸਾਡੀ ਲੜਾਈ ਕਰਾਉਣ ਦੀ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ।
ਬਹੁਤ ਇੰਜੋਏ ਕੀਤਾ ਐਂਡ I think ਜੋ ਵੀ ਮਤਲਬ ਇਹ ਤੁਸੀਂ ਟ੍ਰੇਲਰ ਵੀ ਦੇਖ ਰਹੇ ਹੋ, ਉਹ ਚੀਜ਼ਾਂ ਤੁਸੀਂ ਲੁਕੋ ਨਹੀਂ ਸਕਦੇ ਜੋ ਕੈਮਿਸਟਰੀ ਜੈਨੂਇਨ ਹੁੰਦੀ ਆ, ਆਰਗੈਨਿਕ ਹੁੰਦੀ ਆ।
ਯਾ
ਸਾਡੇ ਫੋਟੋਜ਼, ਸਾਡੀ ਰੀਲਸ, ਨਹੀਂ ਤਾਂ ਅਸੀਂ ਸ਼ੂਟਿੰਗ ਦੇ ਦੌਰਾਨ ਨਹੀਂ ਤਾਂ ਇਹ ਹੁੰਦਾ ਕਿ ਕੱਟ ਐਂਡ ਲਾਈਕ ਇੱਧਰ ਭੱਜ ਜਾਂਦੇ ਹਾਂ ਕਿ ਉਹਦੇ ਨਾਲ ਹੀ ਬਹਿਣਾ, ਉੱਧਰ ਕੁਰਸੀ ਕਰ, ਬਟ ਲਾਈਕ ਇਹ ਉਹ ਹੁੰਦਾ ਸੀ ਕਿ ਕੱਟ ਹੁੰਦਾ ਸੀ, ਫਿਰ ਅਸੀਂ ਭੱਜ ਕੇ ਇੱਕ ਰੀਲ ਬਣਾਉਣੀ ਆ, ਚਲੋ ਚਲੋ ਆਜੋ ਰੀਲ ਬਣਾ, like we were together the whole time.
ਸੋ ਯਾ
ਸਾਡਾ ਇਹੀ ਗੋਲ ਸੀਗਾ ਕਿ ਇਸ ਫਿਲਮ ਲਈ ਅਸੀਂ ਜਿੰਨਾ ਮਤਲਬ ਇਕੱਠਾ ਕਰ ਸਕੀਏ, we have to do it.
ਐਫਰਟ ਬਸ।
ਅੱਛਾ, ਮੈਂ ਗਾਣੇ ਇਹਨਾਂ ਦੇ ਸੁਣੇ ਕੁਝ ਕੁ ਜਿਹੜੇ ਹਲੇ ਰਿਲੀਜ਼ ਵੀ ਹੋਣੇ ਆ, ਹਾਲੇ ਤਾਂ ਫਿਲਹਾਲ ਇੱਕੋ ਹੀ ਹੋਇਆ, ਬਟ ਪੁਰਾਣੇ ਗਾਣਿਆਂ ਦਾ ਇਸਤੇਮਾਲ ਵੀ ਉਹਨਾਂ ਨੂੰ ਦੁਬਾਰਾ ਜਿਹੜਾ ਤਰੋ ਤਾਜ਼ਾ ਕੀਤਾ ਜਾ ਰਿਹਾ ਲੋਕਾਂ ਦੀ ਯਾਦਾਂ ਦੇ ਵਿੱਚ, ਇਹ ਕੋਈ ਸਟ੍ਰੈਟਜੀ ਸੀ ਜਾਂ ਤੁਹਾਨੂੰ ਲੱਗਿਆ ਕਿ ਨਹੀਂ ਵਾਕਈ ਪੁਰਾਣੇ ਗਾਣੇ ਵੀ ਇਨਕਲੂਡ ਕਰਨੇ ਚਾਹੀਦੇ ਆ?
ਜੀ। ਨਹੀਂ, ਉਹ ਇੱਕ ਗਾਣਾ ਪਾਰਟਿਕੂਲਰਲੀ ਐਕਚੁਅਲੀ ਜਦੋਂ ਉਹ ਗਾਣਾ ਮੈਨੂੰ ਵੈਸੇ ਵੀ ਬਹੁਤ ਪਸੰਦ ਹੈ, ਔਰ ਜਦੋਂ ਅਸੀਂ ਇਹ ਫਿਲਮ ਤੇ ਕੰਮ ਕਰ ਰਹੇ ਸੀ ਤਾਂ ਉਸ ਗਾਣੇ ਦੀ ਨਾ ਵਾਈਬ ਨਾਲ ਫਿਲਮ ਦੀ ਵਾਈਬ ਮੈਚ ਕਰਦੀ ਸੀ।
ਹੂੰ
ਹਾਲਾਂਕਿ ਇਹਨਾਂ ਦਾ ਉਹ ਰਿਲੇਸ਼ਨ ਨਹੀਂ ਹੈ, ਬਟ ਕਿਤੇ ਨਾ ਕਿਤੇ ਉਹ ਵਾਈਬ, ਗਾਣਾ ਵਾਈਬ ਦਿੰਦਾ ਸੀ। ਸੋ ਫਿਰ ਅਸੀਂ ਸੋਚਿਆ ਕਿ ਯਾਰ ਇਹ ਗਾਣਾ ਰੀਕ੍ਰੀਏਟ ਵੀ ਕਰਦੇ ਹਾਂ, ਸੋ ਫਿਰ ਉਹ ਰੀਕ੍ਰੀਏਟ ਕੀਤਾ।
ਹੂੰ ਬਾਲੀਵੁੱਡ ਦੇ ਵੀ ਸਿੰਗਰਸ ਤੁਸੀਂ ਲਿਆਂਦੇ ਪੰਜਾਬ ਦੇ ਵਿੱਚ, ਆਲਰੇਡੀ ਬਹੁਤ ਪੁਰਾਣੇ ਪੁਰਾਣੇ ਸਿੰਗਰਸ ਹੈਗੇ ਨੇ, ਤੁਸੀਂ ਕਿੱਦਾਂ ਮਨਾ ਕਿਵੇਂ ਲਿਆ ਕਿ ਇੱਥੇ ਆ ਕੇ ਗਾਣੇ ਗਾਓ ਜੀ?
ਨਹੀਂ, ਹੁਣ ਤਾਂ ਪੰਜਾਬੀ ਇੰਡਸਟਰੀ ਐਕਚੁਅਲੀ ਇੰਨੀ ਵਧੀਆ ਗਰੋ ਕਰ ਰਹੀ ਹੈ ਕਿ ਉੱਥੋਂ ਦੇ ਸਿੰਗਰ ਨੂੰ ਸਭ ਨੂੰ ਪਤਾ ਹੈ ਪੰਜਾਬੀ ਫਿਲਮਾਂ ਦਾ ਬਾਰੇ ਔਰ ਐਕਸਾਈਟਿਡ ਰਹਿੰਦੇ ਆ। ਸੋ ਕ੍ਰਿਸ਼ਨਾ ਬਰੂਆ ਜੀ, ਜਿਨ੍ਹਾਂ ਨੇ ਉਹ ਚੱਕਦੇ ਦਾ ਮੌਲਾ ਮੇਰੇ ਲੈ ਲੈ ਮੇਰੀ ਜਾਨ ਜਾਂ ਨਮਸਤੇ ਲੰਦਨ ਦਾ ਉਹ ਗਾਣਾ ਹੈ ਮੈਂ ਜਹਾਂ ਰਹੂੰ, ਉਹ ਬਹੁਤ ਵਧੀਆ ਸਿੰਗਰ ਹੈ। ਔਰ ਉਹ ਕਮਾਲ ਦੀ ਗੱਲ ਇਹ ਹੈ ਕਿ ਉਹ ਉੜੀਸਾ ਦੇ ਹੈ ਬਟ ਪੰਜਾਬ ਯੂਨੀਵਰਸਿਟੀ ਤੋਂ ਪਾਸ ਆਊਟ ਹੈ ਔਰ ਉਹਨਾਂ ਨੂੰ ਪੰਜਾਬੀ ਬਹੁਤ ਵਧੀਆ ਬੋਲਣੀ ਆਉਂਦੀ ਹੈ। ਸੋ ਉਹ ਬਹੁਤ ਟੈਲੈਂਟਡ ਹੈ ਤੇ ਉਦੋਂ ਤੋਂ ਹੀ ਮੇਰਾ ਮਨ ਸੀਗਾ ਕਿ ਕਦੇ ਮੈਂ ਉਹਨਾਂ ਨਾਲ ਕੰਮ ਕਰਾਂ। ਸੋ ਇਸ ਫਿਲਮ 'ਚ ਉਹਨਾਂ ਨੇ ਇੱਕ ਸੈਡ Song ਗਾਇਆ ਹੈ, ਤਾਂ ਉਹ ਛੇਤੀ ਤੁਹਾਡੇ ਸਾਹਮਣੇ ਆਊਗਾ।
ਮੈਨੂੰ ਲੱਗਾ ਕਿ ਜਿਹੜਾ ਇਹ ਗਾਣੇ, ਜਿਸ ਗਾਣੇ ਦੀ ਹੁਣ ਅਸੀਂ ਗੱਲ ਕਰ, ਮੈਂ ਪਹਿਲਾਂ ਗੱਲ ਕਰ ਰਹੀ ਸੀਗੀ, ਮੇਰੇ ਖਿਆਲ ਨਾਲ ਪੇਕੇ ਦੋਵੇਂ ਭੈਣਾਂ ਨੱਚੀਆਂ ਵਾਲਾ ਗਾਣਾ, ਮੈਨੂੰ ਲੱਗਦਾ ਉਹ ਟ੍ਰੈਂਡਿੰਗ 'ਚ ਜਾਊਗਾ।
ਜੀ।
ਤੁਹਾਨੂੰ ਆਪ ਨੂੰ ਵੀ ਸੁਣ ਕੇ ਲੱਗਿਆ ਹੋਣਾ ਇੱਕ ਵਾਰ ਤਾਂ,
ਸਾਨੂੰ ਵੀ ਲੱਗਦਾ।
ਨਹੀਂ, ਉਹ ਟ੍ਰੈਂਡਿੰਗ 'ਚ ਹੀ ਹੈ।
ਹਾਂ,
ਕਿਉਂਕਿ ਉਹ ਪੁਰਾਣਾ ਗਾਣਾ ਆਲਰੇਡੀ ਲੋਕਾਂ ਨੂੰ ਪਸੰਦ ਸੀਗਾ ਤੇ ਹੁਣ ਜਦੋਂ ਉਹਨੂੰ ਓਦਾਂ ਕਰਕੇ ਬਣਾਇਆ ਆਪਾਂ, ਤੇ ਮੈਨੂੰ ਲੱਗਦਾ ਕੋਈ ਬਹੁਤ ਵਧੀਆ Song ਲੱਗਿਆ,
ਜੀ ਜੀ ਜੀ।
ਜਦੋਂ ਵੀ ਗਾਣਾ ਵੱਜਦਾ ਦਿਲ ਕਰਦਾ ਮੈਂ ਖੜੇ ਹੋ ਕੇ ਨੱਚਾਂ।
ਨੱਚ ਪਾਓ। ਅੱਛਾ ਜਗਦੀਪ ਜੀ, ਮੈਂ ਟ੍ਰੇਲਰ ਲਾਂਚ ਵੇਲੇ ਤੁਹਾਨੂੰ ਦੇਖਿਆ, ਤੁਸੀਂ Neeru Bajwa ਜੀ ਬਾਰੇ ਕੁਝ ਗੱਲ ਕਰ ਰਹੇ ਸੀ, ਕਿਸੇ ਚੀਜ਼ ਦਾ ਜ਼ਿਕਰ ਕੀਤਾ ਔਰ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ, ਐਦਾਂ ਕਿਉਂ?
ਹਾਂ। ਨਹੀਂ, ਐਕਚੁਅਲੀ ਓਨੈਸਟਲੀ ਦੱਸਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਕਿ ਕਿਉਂ ਹੋ ਗਿਆ ਉਹ, ਔਰ ਮੈਂ ਬਾਅਦ 'ਚ ਵੀ ਸੋਚਿਆ ਕਿ ਯਾਰ ਕੀ ਰੀਜ਼ਨ ਸੀਗਾ, ਤਾਂ ਕੁਝ ਸਮਝ ਨਹੀਂ ਆਇਆ। ਬਟ ਐਕਚੁਅਲੀ ਉਹ ਜੋ ਮੈਂ ਗੱਲ ਬੋਲ ਰਿਹਾ ਸੀਗਾ, ਉਹ ਗੱਲ ਇੱਕ ਮੇਕਰ ਲਈ, ਇੱਕ ਰਾਈਟਰ ਲਈ ਜਾਂ ਡਾਇਰੈਕਟਰ ਲਈ ਬਹੁਤ ਵੱਡੀ ਬਲੈਸਿੰਗ ਹੈ ਕਿ ਤੁਹਾਡਾ ਜੇ ਸਟਾਰ ਤੁਹਾਡੇ ਤੇ ਟਰਸਟ ਕਰਦਾ ਹੈ ਨਾ, ਉਹ ਕਹਾਣੀ ਨੂੰ ਲੈ ਕੇ ਬਿਲਕੁਲ ਵੀ ਇਨਸਿਕਿਉਰ ਨਹੀਂ ਹੈ, ਉਹਨੂੰ ਹਿਲਾ ਨਹੀਂ ਰਿਹਾ ਜਾਂ ਹਰ ਸੀਨ ਆਪਣੇ ਤੇ ਨਹੀਂ ਲੈ ਜਾ ਰਿਹਾ। ਸੋ ਫਿਰ ਤੁਹਾਡੀ ਕਹਾਣੀ ਖਰਾਬ ਨਹੀਂ ਹੁੰਦੀ, ਇੱਕ ਟੀਮ ਦਾ ਵਰਕ ਦਿਖਦਾ ਔਰ ਇੱਕ ਪੂਰੀ ਕੰਪਲੀਟ ਫਿਲਮ ਦਿਖਦੀ ਹੈ। ਇਹ ਨਹੀਂ ਦਿਖਦਾ ਕਿ ਯਾਰ ਇੱਕ ਹੀ ਬੰਦਾ ਦਿਖ ਰਿਹਾ, ਬਾਕੀ ਕੋਈ ਹੈ ਹੀ ਨਹੀਂ।
ਹੂੰ
ਸੋ ਕਈ ਵਾਰੀ ਇਸੇ ਇਨਸਿਕਿਉਰਿਟੀ ਦੇ ਚੱਕਰ 'ਚ ਵਧੀਆ ਤੋਂ ਵਧੀਆ ਪ੍ਰੋਜੈਕਟ ਖਰਾਬ ਹੋ ਜਾਂਦੇ ਆ ਕਿ ਆਰਟਿਸਟ ਸਿਰਫ ਆਪਣੇ ਤੇ ਲੈਣ ਲਈ, ਔਰ ਜਦੋਂ ਇੱਕ ਵਾਰੀ ਫਿਲਮ ਖਰਾਬ ਹੈ ਫਿਰ ਕਿਸੇ ਦਾ ਫਾਇਦਾ ਨਹੀਂ ਹੁੰਦਾ, ਚਾਹੇ ਤੁਹਾਡਾ ਰੋਲ ਕਿੰਨਾ ਵੀ ਵੱਡਾ ਹੋਵੇ।
ਹੂੰ ਹੂੰ
ਸੋ ਉਹ ਨੀਰੂ ਜੀ ਨਾਲ, ਕਿਉਂਕਿ ਐਡੇ ਵੱਡੇ ਸਟਾਰ ਹੈ ਔਰ ਉਹ ਕਦੇ ਇੱਕ ਸੀਨ ਲਈ ਵੀ ਜਾਂ ਇੱਕ ਡਾਇਲੋਗ ਲਈ ਵੀ ਨਹੀਂ ਕਦੇ ਬੋਲਦੇ, ਸੋ ਬਹੁਤ ਵੱਡੀ ਗੱਲ ਆ ਉਹ।
Tania ਜੀ, ਤੁਸੀਂ ਜਦੋਂ ਨੀਰੂ ਜੀ ਨਾਲ ਕੰਮ ਕੀਤਾ, ਤੁਹਾਨੂੰ ਲੱਗਾ ਕਿ ਉਹਨਾਂ ਦੇ ਵਿੱਚ ਕੋਈ ਉਹ ਵੱਡੀ ਸਟਾਰ ਵਾਲੀ ਉਹ ਹੈਗੀ ਹੈ, ਐਟੀਟਿਊਡ ਹੁੰਦਾ ਨਾ ਕਈਆਂ, ਮੈਂ ਬਾਲੀਵੁੱਡ ਦੇ ਵਿੱਚ ਕਾਫੀ ਸਟਾਰਸ ਨੂੰ ਦੇਖਿਆ, ਉਹਨਾਂ ਦੇ ਵਿੱਚ ਹੁੰਦਾ ਹੈ ਕਿ ਮੈਨੂੰ ਇੰਨੇ ਸਾਲ ਹੋ ਗਏ ਨੇ ਇੰਡਸਟਰੀ ਦੇ ਵਿੱਚ, ਹਾਲੇ ਤੁਸੀਂ ਨਵੇਂ-ਨਵੇਂ ਆਏ ਹੋ, ਤਾਂ ਤੁਹਾਨੂੰ ਉਹਨਾਂ ਨੇ ਫੀਲ ਹੋਣ ਦਿੱਤਾ?
ਉਹ ਇੱਕ ਨਾ ਫਰਕ ਹੈ ਬਹੁਤ ਛੋਟਾ ਜਿਹਾ, ਉਹਨਾਂ 'ਚ ਵੱਡੇ ਸਟਾਰ ਵਾਲੀ ਕੁਆਲਿਟੀਜ਼ ਨੇ।
ਵੱਡੇ ਸਟਾਰ ਵਾਲਾ ਐਰੋਗੈਂਸ ਨਹੀਂਗਾ। So yes, she is a star with the qualities of a star. ਉਹ ਸਿੱਖੀਆਂ ਮੈਂ, ਐਰੋਗੈਂਸ ਨਹੀਂ ਫੀਲ ਕੀਤੀ।
ਨੀਰੂ ਜੀ, ਤੁਹਾਨੂੰ ਕਿਵੇਂ ਲੱਗਿਆ? ਕਿਉਂਕਿ ਅਪਕਮਿੰਗ ਸਟਾਰ ਨੇ, ਬਹੁਤ ਪਸੰਦ ਕਰਦੇ ਆ। ਟ੍ਰੇਲਰ ਦੇ ਜੋ ਕਮੈਂਟ ਸੈਕਸ਼ਨ ਹੈ, ਜੇ ਤੁਸੀਂ ਥੱਲੇ ਜਾ ਕੇ ਚੈੱਕ ਕਰੋਗੇ ਨਾ, ਕਮੈਂਟਸ ਮੈਂ ਰੀਡ ਕੀਤੇ ਆਂਦੇ ਹੋਏ, ਉਹਦੇ 'ਚ ਲਿਖਿਆ ਹੋਇਆ, ਵਾਹ ਜੀ ਕਮਾਲ ਦੀ ਜੋੜੀ, Tania Neeru Bajwa, ਨਹੀਂ ਸੋਚ ਸਕਦੇ ਸੀ, ਬਹੁਤ ਵਧੀਆ।
She's a dream girl.
<laughs>
ਹਾਂ, <laughs> she is. ਸਾਰੇ ਮੁੰਡੇ ਨੂੰ ਪਾਗਲ ਕੀਤਾ ਹੋਇਆ with her beauty.
no,
ਮੇਰਾ ਐਕਸਪੀਰੀਅੰਸ ਬਹੁਤ ਹੀ ਜੈਨੂਇਨ ਸੀਗਾ Tania ਨਾਲ and this is the first time ਕਿ ਇੰਨਾ ਪਿਓਰ ਵਰਕਿੰਗ ਰਿਲੇਸ਼ਨਸ਼ਿਪ ਸੀਗਾ ਐਂਡ ਮੈਂ ਹਰ ਇੰਟਰਵਿਊ ਚ ਕਹਿੰਦੀ ਹਾਂ ਕਿ she's like a little sister, baby sister, and
ਅਸੀਂ ਨਜ਼ਰ ਲਾਵਾਂਗੇ ਅੱਜ ਜਾ ਕੇ ਆਪਣੀ।
ਕਾਲਾ ਟਿੱਕਾ ਲਾ ਲਓ।
ਅੱਜ ਅਸੀਂ ਸੂਟ ਵੀ ਮੈਚਿੰਗ ਪਾ ਕੇ ਆਏ ਹਾਂ। ਸੋ it ਵਾਸ ਬਹੁਤ ਹੀ ਜੈਨੂਇਨ ਸੀ ਐਂਡ ਮੈਂ ਕਿਹਾ ਉਹੀ ਸਾਡੇ ਪਰਫਾਰਮੈਂਸ ਵਿੱਚ ਤੁਸੀਂ ਮਹਿਸੂਸ ਕਰੋਗੇ।
ਅੱਛਾ, ਹੁਣ ਤੁਹਾਡੇ ਇੱਕੋ ਹੀ ਕੁਐਸਚਨ ਹੈ, ਤੁਸੀਂ ਤਿੰਨਾਂ ਨੇ ਇੱਕ ਇੱਕ ਕਰਕੇ ਆਨਸਰ ਦੇਣਾ ਹੈ। ਤੁਹਾਡੇ ਮੁਤਾਬਿਕ ਕੌਣ ਹੈ ਫੱਫੇ ਕੁੱਟਣੀ? ਤੁਸੀਂ ਰੀਅਲ ਲਾਈਫ ਦੇ ਵਿੱਚ ਉਹਦਾ ਨਾਮ ਨਹੀਂ ਡਿਸਕਲੋਜ਼ ਕਰਨਾ, ਪਰ ਐਕਚੁਅਲ ਦੇ ਵਿੱਚ ਦੱਸਣਾ ਹੈ। ਉਹਦਾ ਕੋਈ ਜੁੜਿਆ ਹੋਇਆ ਕਿੱਸਾ ਵੀ ਦੱਸ ਸਕਦੇ ਹੋ ਤੁਸੀਂ। ਨੀਰੂ ਜੀ, ਤੁਹਾਡੇ ਤੋਂ ਸ਼ੁਰੂ ਕਰਾਂਗੇ।
ਬਹੁਤ ਹੈ ਜੀ। I think ਇਹ ਜਿਹੜੀ ਮਿਥ ਆ ਜੋ ਅਸੀਂ ਕਹਿੰਦੇ ਕਿ ਦੋ ਕੁੜੀਆਂ ਕੰਮ ਨਹੀਂ ਕਰ ਸਕਦੀਆਂ ਜਾਂ ਐਵੇਂ ਹੀ ਅਸੀਂ ਜਦੋਂ I think before, ਹੁਣ ਤਾਂ ਚਲੋ ਅਸੀਂ ਮੈਚੁਰ ਹੋ ਗਈਆਂ ਨੇ, ਐਵੇਂ ਆਪਣੇ ਮਨ ਦੇ ਵਿੱਚ ਬਣਾ ਲੈਂਦੇ ਕਿ ਉਹ ਮੇਰੇ ਬਾਰੇ ਆਹ ਕਹਿੰਦੀ ਆ, ਉਹ ਕਹਿੰਦੀ ਆ। I think ਕਾਫੀ ਲੋਕ ਮਤਲਬ ਇਹ ਜਿਹੜੀ ਮਿਸਅੰਡਰਸਟੈਂਡਿੰਗ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਫੀਮੇਲਸ ਨਹੀਂ, ਮੇਲਸ ਆ। ਸੋ ਕਾਫੀ ਮੇਲ ਫੱਫੇ ਕੁੱਟਣੀਆਂ ਨੇ ਸਾਡੀ ਇੰਡਸਟਰੀ 'ਚ, ਪਰ ਕਿਉਂਕਿ ਅਸੀਂ ਜਦੋਂ ਵੀ ਇੱਕ ਦੂਜੇ ਨੂੰ ਐਂਡ ਉਹੀ ਥਾਟ ਲੈ ਕੇ ਫਿਰ ਅਸੀਂ ਇੱਕ ਦੂਜੇ ਨੂੰ ਮਿਲਦੀਆਂ ਵੀ ਨਹੀਂ। ਕੋਈ ਫਿਲਮ ਵੀ ਆਉਂਦੀ ਆ ਤਾਂ ਵੀ ਲਾਈਕ ਨਹੀਂ, ਰਹਿਣ ਦੋ। ਸੋ I think ਸਾਨੂੰ ਇਹ ਚੀਜ਼ਾਂ ਮਤਲਬ ਕਿਸੇ ਗੱਲਾਂ ਵਿੱਚ ਨਹੀਂ ਆਉਣੀਆਂ ਚਾਹੀਦੀਆਂ। We should experience meeting each other and speak to each other, ਇੱਕ ਦੂਜੇ ਨੂੰ ਸਪੋਰਟ ਕਰੀਏ, ਜੋ I think ਮਤਲਬ ਕਾਫੀ ਹੋ ਰਿਹਾ ਹੁਣ। It's like Simmi, Nimrat, Sargun, ਸਾਰੇ ਮਤਲਬ it's like ਉਹ ਜਿਹੜਾ ਇੱਕ ਵਾਲ ਸੀ ਸਾਡੇ ਵਿੱਚ, ਅਸੀਂ ਉਹ ਹਟਾ ਕੇ ਇੱਕ ਦੂਸਰੇ ਨਾਲ ਕਮਿਊਨੀਕੇਟ ਕਰ ਰਹੇ ਹਾਂ।
ਹਾਂ, ਤੁਹਾਨੂੰ ਐਵੇਂ ਲੱਗਦਾ ਕਿ ਕੁਝ ਹੋਰ ਲੋਕ ਹੁੰਦੇ ਨੇ ਜਿਹੜੇ ਵਿੱਚ ਪੈ ਕੇ ਐਵੇਂ ਦੀ ਚੀਜ਼ਾਂ ਦੇ ਵਿੱਚ ਦਰਾਰ ਪਾਉਂਦੇ ਨੇ?
ਹਾਂ, I think so. ਤੇ ਉਹ ਕਹਿੰਦੇ ਵੇ ਨਾ ਕਿ ਫਿਲਮਾਂ ਵੀ ਕਿੰਨੀਆਂ ਬਣਦੀਆਂ, ਲਾਈਕ ਵੀ ਨੋ ਅਸੀਂ ਤਾਂ ਬਹੁਤ ਡਿਸਕਸ ਕੀਤਾ ਕਿ ਫਲਾਣੇ ਨੇ ਆ ਕਿਹਾ ਕਿ ਉਹ ਰੋਲ ਮੰਗਦੀ ਆ, ਉਹਨੇ ਫੋਨ ਕੀਤਾ, ਤੂੰ ਕਰ ਲਾ, ਇੰਨੇ ਪੈਸੇ ਚ ਕਰ ਲਾ। ਸੋ ਆਈ ਬਹੁਤ ਹੁੰਦਾ ਹੈ I mean ਐਵੇਂ, ਆਈ ਮੀਨ I think ਅਸੀਂ ਸਾਰੇ ਬਹੁਤ ਇੰਟੈਲੀਜੈਂਟ, ਮੈਚੁਰ ਆ and we've come to understand ਕਿ ਇਹੋ ਜਿਹਾ ਕੁਝ ਨਹੀਂ।
ਨਹੀਂ, ਵੈਸੇ ਨਾ ਪਰਿਵਾਰਾਂ ਦੇ ਵਿੱਚ ਜ਼ਿਆਦਾ ਦੇਖਿਆ ਜਾਂਦਾ ਹੈ, ਕੋਈ ਫੱਫੇ ਕੁੱਟਣੀ ਹੁੰਦੀ ਹੈ। ਹੈ ਕੋਈ ਫੈਮਿਲੀ 'ਚ?
<laughs> ਨਾ, ਨਹੀਂ ਲੈ ਸਕਦੇ।
ਮੈਂ ਤਾਂ ਹੀ ਕਹਿ ਤਾ ਨਾਮ ਨਹੀਂ ਕਿਸੇ ਦਾ ਲੈਣਾ, ਆਪਾਂ ਦਿਲ ਨਹੀਂ ਦੁਖਾਉਣਾ।
ਸਾਰਿਆਂ ਨੂੰ ਬਹੁਤ ਬਹੁਤ ਪਿਆਰ।
Tania, ਤੁਹਾਨੂੰ ਦੱਸਣਾ ਪੈਣਾ, ਕੋਈ ਤਾਂ ਐਵੇਂ ਦਾ ਕਿੱਸਾ ਹੋਣਾ ਸਕੂਲ ਟਾਈਮ ਦਾ ਜਿਹੜੀ ਸ਼ਿਕਾਇਤ ਲਾ ਦਿੰਦੇ ਹੋਣੀ ਜਾ ਕੇ, ਜਾਂ ਹੁਣ ਕੋਈ ਵੀ ਨਾਮ।
ਮੈਮ, ਤੁਸੀਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲੇ ਆਂਦੇ 2 ਮਿੰਟ ਤੁਹਾਨੂੰ ਇੱਥੇ।
ਸਾਡੀਆਂ ਗੱਲਾਂ ਰਿਕਾਰਡ ਕਰ ਲੈਂਦੇ।
ਨਹੀਂ, ਬਟ ਹੈ I think, but ਨਾ ਜਿਵੇਂ ਬਣਾਇਆ ਗਿਆ, ਅਸੀਂ ਕਹਿ ਦਿੰਦੇ ਹਾਂ ਚਲੋ, ਬਟ ਬਹੁਤ ਲਾਈਟ ਵਰਡ ਹੈ ਫੱਫੇ ਕੁੱਟਨੀਆਂ। ਮਤਲਬ ਜਿਹਨੂੰ ਅਸੀਂ ਬਹੁਤ ਮਾੜਾ ਕਹਿਣਾ ਹੁੰਦਾ, ਉਹਨੂੰ ਸ਼ਾਇਦ ਕੁਝ ਹੋਰ ਕਹਿੰਦੇ। ਫੱਫੇ ਕੁੱਟਨੀਆਂ ਉਹ ਵੀ ਜਿਹੜੇ ਅੰਦਰੋਂ ਠੀਕ ਹੈ, ਅੰਦਰੋਂ ਓਕੇ ਵੀ ਨੇ, ਪਰ ਹਰਕਤਾਂ ਕਰਦੇ। ਸੋ ਉਹ ਕਾਈਂਡ ਆਫ ਕਿ ਹਾਸਾ ਖੇਡਾ ਵੀ ਹੋ ਗਿਆ, ਪਰਪਸਲੀ ਕਿਸੇ ਦਾ ਨੁਕਸਾਨ ਵੀ ਨਹੀਂ ਕਰ ਰਹੇ, ਬਟ ਹਾਂ ਛੇੜ ਗਏ, ਖੇਡ ਗਏ। ਸੋ ਉਹ ਸਿਨੈਰੀਓ, ਹਾਂ, ਉਹ ਬਾਕੀ ਛੇੜਛਾੜ ਤੇ ਚੱਲਦੀ ਰਹਿੰਦੀ। ਫਿਰ ਉਹ ਤਾਂ ਉਸ ਹਿਸਾਬ ਨਾਲ ਤਾਂ ਅਸੀਂ ਸਾਰੇ ਹੀ ਥੋੜਾ ਥੋੜਾ ਆਪਣੇ ਅੰਦਰ ਫੱਫੇ ਕੁੱਟਣੀਆਂ ਸਾਰੇ ਹੀ ਹੁੰਦੇ, ਜਿਹਦਾ ਜਿੱਥੇ ਵਸ ਚੱਲੇ।
ਜਗਦੀਪ ਜੀ, ਤੁਸੀਂ ਤਾਂ ਲਿਖੀ ਹੈ ਫਿਲਮ, ਤੁਸੀਂ ਤਾਂ ਪੱਕਾ ਵੇਖੀ ਹੋਣੀ ਕੋਈ ਨਾ ਕੋਈ।
ਨਹੀਂ, ਬਹੁਤ ਲੋਕ ਹੁੰਦੇ ਆ ਜੀ ਜਿਹੜੇ ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ, ਹੈ ਨਾ, ਇਹੋ ਜਿਹਾ ਕੁਝ ਕਰਦੇ। ਬਟ ਉਹ ਆਦਤ ਤੋਂ ਇੰਨੇ ਮਜਬੂਰ ਹੁੰਦੇ ਆ ਕਿ ਉਹਨਾਂ ਨੂੰ ਜਾ ਕੇ ਦੱਸ ਵੀ ਦੋ ਨਾ ਵੀ ਤੂੰ ਭਾਈ ਆਹ ਕਿਹਾ ਸੀ ਐਸ ਬੰਦੇ ਨੂੰ, ਇਹ ਮੈਨੂੰ ਪਤਾ ਲੱਗ ਗਿਆ, ਇਦੋਂ ਮੁੜ ਕੇ ਨਾ ਕਰੀ, ਉਹ ਫਿਰ ਵੀ ਨਹੀਂ ਹਟਦੇ। ਉਹ ਇੰਨੇ ਆਦਤ ਤੋਂ ਮਜਬੂਰ ਹੁੰਦੇ ਆ।
ਆਪਾਂ ਇੰਡਸਟਰੀ ਵਾਲੇ ਨੂੰ ਦੱਸ ਦਈਏ ਵੀ ਸਾਰੀਆਂ ਗੱਲਾਂ ਘੁੰਮਦੀਆਂ ਨਾ ਕਰਿਆ ਕਰੋ।
ਨਾ ਕਰਿਆ ਕਰੋ, ਸਭ ਨੂੰ ਸਭ ਪਤਾ ਲੱਗ ਗਿਆ ਹੁੰਦਾ। ਉਹਨਾਂ ਨੂੰ ਦੱਸ ਤਾਂ ਉਹਨਾਂ ਨੂੰ ਮੂੰਹ ਤੇ ਕਿ ਭਾਈ ਇਹ ਨਾ ਕਰੋ, ਬਟ ਉਹ ਉਹਨਾਂ ਦੀ ਆਦਤ ਬਣੀ ਹੋਈ ਹੈ।
ਅੱਛਾ, ਇਹ ਸਟੋਰੀ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਨੂੰ ਐਕਚੁਅਲ ਦੇ ਵਿੱਚ ਪੰਜਾਬੀ ਸਿਨੇਮਾ ਨੂੰ ਰਾਈਜ਼ ਕਰੇਗੀ ਜ਼ਿਆਦਾ? Because it's a very different story, story line he different ਹੈ। ਮੈਨੂੰ ਲੱਗਦਾ ਟ੍ਰੇਲਰ ਦਾ ਮਤਲਬ ਹੀ ਹੁੰਦਾ ਹੈ ਕਿ ਪੂਰੀ ਤੁਹਾਨੂੰ ਸਮਝ ਨਾ ਆਵੇ ਪਰ ਫਿਰ ਵੀ ਤੁਹਾਨੂੰ ਆਪਣੇ ਵੱਲ ਖਿੱਚੇ, ਔਰ ਬਹੁਤ ਟਾਈਮ ਬਾਅਦ ਐਵੇਂ ਦਾ ਟ੍ਰੇਲਰ ਮੈਨੂੰ ਦੇਖਣ ਨੂੰ ਮਿਲਿਆ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਜਿਹੜਾ ਖਿੱਚ ਰਿਹਾ ਕਿ ਹਾਂ ਤੁਸੀਂ ਜਾ ਕੇ ਥੀਏਟਰ 'ਚ ਦੇਖ ਕੇ ਆਓ movie.
Thank you, thank you so much, ਤੁਹਾਨੂੰ ਪਸੰਦ ਆਇਆ। ਤੇ ਹਾਂਜੀ, ਸਾਡੀ ਤਾਂ ਇਹੀ ਉਮੀਦ ਹੈ, ਅਸੀਂ ਇਸੇ ਉਮੀਦ ਨਾਲ ਬਣਾਇਆ, ਫਿਲਮ ਬਣਾਈ ਹੈ ਕਿ ਸਭ ਨੂੰ ਪਸੰਦ ਆਊਗੀ। ਔਰ ਇਸ ਫਿਲਮ ਦੇ ਚੱਲਣ ਨਾਲ ਬਹੁਤ ਸਾਰੀਆਂ ਚੀਜ਼ਾਂ, ਇੱਕ ਤਾਂ ਫੀਮੇਲ ਓਰੀਐਂਟਡ ਫਿਲਮ ਹੈ, ਇੱਕ ਸਬਜੈਕਟ ਓਰੀਐਂਟਡ ਫਿਲਮ ਹੈ, ਹਨਾ, ਸੋ ਹੋਰ ਬਹੁਤ ਸਾਰੇ ਰਾਸਤੇ ਖੁੱਲਣਗੇ। ਸੋ ਸਾਨੂੰ ਤਾਂ ਬਹੁਤ ਉਮੀਦਾਂ ਹੈ ਜੀ।
ਓਕੇ, ਹੁਣ ਮੈਂ ਨਾ ਤੁਹਾਨੂੰ ਇੱਕ ਇੱਕ ਵਰਡ ਦਿਖਾਉਂਗੀ, ਤੁਸੀਂ ਉਹ ਵਰਡ ਨੂੰ ਛੱਡ ਕੇ ਆਸ-ਪਾਸ ਦੇ ਕੋਈ ਵੀ ਵਰਡ ਜਿਹੜੇ ਨੇ ਦੱਸ ਸਕਦੇ ਹੋ, ਬਸ ਉਹ ਵਰਡ ਨਹੀਂ ਬੋਲਣਾ ਹੈਗਾ ਤੇ ਬਾਕੀ ਦੋ ਜਿਹੜੇ ਨੇ ਉਹ ਕਰਕੇ ਦਿਖਾਣਗੇ। It's a basically ਛੋਟੀ ਜਿਹੀ ਗੇਮ, ਠੀਕ ਹੈ?
ਠੀਕ।
ਪਹਿਲਾਂ Neeru Bajwa ਜੀ, ਠੀਕ ਹੈ? ਨਹੀਂ, ਮਤਲਬ ਇਹ 'ਚ ਤੁਸੀਂ ਬੋਲ ਸਕਦੇ ਹੋ ਬਟ ਹਾਂ, ਉਹ ਵਰਡ ਨਹੀਂ ਬੋਲਣਾ, ਉਹਦੇ ਆਸ-ਪਾਸ ਦੇ ਵਰਡ ਬੋਲਣੇ।
ਉਹ ਵਰਡ ਨਹੀਂ ਬੋਲਣਾ।
ਓਕੇ।
ਮੈਂ ਸੁਣ ਲਿਆ।
ਮੈਂ ਮਰ ਗਈ,
ਤੁਸੀਂ ਬੋਲੋਗੇ।
ਉਹ ਮੈਂ ਮਰ ਗਈ।
ਮੈਂ ਦੱਸਦਾ।
ਉਹ I don't know. ਹਾਂ।
ਜੱਟ ਐਂਡ ਜੂਲੀਅਟ।
ਭੂਤ, ਚੁੜੇਲ,
ਨਹੀਂ, ਦੋ ਲੇਡੀਜ਼ ਨੇ।
ਸੌਂਕਣ ਸੌਂਕਣੇ।
ਨਹੀਂ, ਪਹਿਲਾਂ ਦੀਆਂ ਬਹੁਤ ਮਸ਼ਹੂਰ ਸੀਗੀਆਂ।
ਅਤਰੋ ਚਤਰੋ।
ਹਾਂ।
Well done, well done. ਉਹ ਰਾਈਟਰ ਨੇ ਨਾ, ਤਾਂ ਹੀ ਫਟਾਫਟ ਫੜ ਲਈ। ਓਕੇ,
ਅਸੀਂ ਪੁਰਾਣੇ ਵੀ ਆ ਨਾ, Tania ਨੂੰ ਤਾਂ ਪਤਾ ਵੀ ਨਹੀਂ ਹੋਣਾ।
ਪਤਾ ਵੀ ਨਹੀਂ ਹੋਣਾ ਅਤਰੋ ਚਤਰੋ ਕੌਣ ਹੈ।
ਅਤਰੋ ਚਤਰੋ।
ਨਹੀਂ, ਮੈਂ ਤਾਂ ਸੋਚ ਹੀ ਨਹੀਂ, ਪਰ ਮੈਂ ਅਤਰੋ ਚਤਰੋ ਤੱਕ ਮੈਂ ਕਦੀ ਨਹੀਂ ਸੀ ਪਹੁੰਚਣਾ
ਪਹਿਲਾਂ ਉਹਨਾਂ ਨੂੰ ਦੱਸੋ ਤੁਸੀਂ ਕੌਣ ਹੁੰਦੀਆਂ ਸੀ।
ਮੈਂ ਆਪਾਂ ਦਿਖਾਵਾਂਗੇ, they're mind blowing ਮਤਲਬ।
ਬਹੁਤ। ਔਰ ਮੇਲ ਸੀ ਉਹ।
ਹਾਂ।
ਹੈ।
ਉਹ ਮੇਲ ਸੀਗੇ ਦੋਨੇ ਔਰ ਉਹ ਫੀਮੇਲ ਬਣ ਕੇ ਐਕਟ ਕਰਦੇ ਸੀ ਔਰ ਉਹ ਬਹੁਤ ਫੇਮਸ ਕਰੈਕਟਰ ਸੀਗੇ ਦੋਨੇ, ਅਤਰੋ ਚਤਰੋ।
ਟੂ ਫਨੀ।
ਬਹੁਤ ਫਿਲਮ ਸਟਾਰਟਿੰਗ ਦੀਆਂ ਫਿਲਮਾਂ 'ਚ ਵੀ ਆਏ, ਬਹੁਤ ਫਨੀ ਹੁੰਦੇ ਸੀ, ਬਹੁਤ ਫਨੀ।
ਓਕੇ, ਨੈਕਸਟ ਹੈਗਾ। ਪਰ ਮੈਮ ਤੁਸੀਂ ਉਧਰ ਉਧਰ।
ਕਵਰ ਕਰ ਲਓ, ਕਵਰ ਕਰ ਲਓ।
ਮੈਨੂੰ ਪੰਜਾਬੀ ਪੜ੍ਹਨੀ ਵੀ ਨਹੀਂ ਆਉਂਦੀ।
ਠੀਕ ਹੈ, ਠੀਕ ਹੈ, ਓਕੇ। ਆਸਾਨ ਹੈ ਵੈਸੇ ਤੁਹਾਡੇ ਵਾਸਤੇ।
ਮਿਆਉ।
ਬਿੱਲੀ, ਮਾਣੋ, ਚਲਾਕੋ,
ਉਧਰ ਵੀ ਸਮਝਾਓ ਨਾ,
ਫੱਫੇ ਕੁੱਟਣੀ।
ਚਲਾਕੋ ਬਿੱਲੀ,
ਅਬ ਉਹ ਡੌਨ ਡੌਨ ਵਾਲਾ ਡਾਇਲੌਗ ਨਹੀਂ, ਪਾਗਲ ਬਿਲ ਕੀ।
ਨਹੀਂ ਨਹੀਂ ਨਹੀਂ, ਮੰਮੀ ਦੀ ਸਿਸਟਰ ਨੂੰ
ਮਾਸੀ,
ਉਹ
ਕੀ ਹੋਇਆ?
ਪੂਰਾ ਬੋਲੋ।
ਬਿੱਲੀ ਮਾਸੀ,
ਜੋ ਪਹਿਲੇ ਵਰਡ ਚੂਜ਼ ਕੀਤਾ ਸੀ ਉਹ ਕੀ ਸੀ?
ਮਾਣੋ ਬਿੱਲੀ,
ਹਾਏ ਹਾਏ, ਤੁਸੀਂ ਚੂਜ਼ ਕੀਤਾ ਸੀ ਆਲਰੇਡੀ।
ਚਲਾਕੋ ਮਾਸੀ।
ਚਲਾਕੋ
ਵੈਰੀ ਗੁੱਡ। ਮੈਮ, ਤੁਸੀਂ ਵੀ ਦੱਸਣਾ, ਅੱਗੇ ਆਪਾਂ ਜਿੱਤਣਾ। ਓਕੇ।
ਚਲਾਕੋ ਮਾਸੀ ਤਾਂ ਮੈਂ ਯੂਜ਼ ਵੀ ਕਰਦੀ ਹਾਂ।
ਮੈਨੂੰ ਵੀ,
ਅੱਛਾ, ਮੈਨੂੰ ਉਹ ਡੰਬ ਸ਼ਰਾਜ਼ ਦਾ ਭੁਲੇਖਾ ਪੈ ਰਿਹਾ ਵੀ ਬੋਲ ਨਹੀਂ ਸਕਦੇ ਸੀ।
ਮੈਨੂੰ ਬੋਲ ਕੇ ਦੱਸੋ, ਮੈਨੂੰ ਪੜ੍ਹਨਾ ਨਹੀਂ ਆਉਂਦਾ।
ਹਾਏ, ਉਧਰ ਆਵਾਜ਼ ਚੱਲ ਜਾਣੀ ਫਿਰ।
ਨਹੀਂ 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 ਨਹੀਂ।
ਮੈਂ ਪੜ੍ਹ ਕੇ ਦੱਸਦਾ। ਨਹੀਂ, ਮੈਂ ਪੜ੍ਹ ਦਿੰਦੀ।
I'm not the only one.
ਹਾਂਜੀ,
ਨਾ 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 ਨਾ
ਨਾ,
ਨਹੀਂ,
ਨਾ।
ਆਪਾਂ ਜਿੱਤਣਾ ਹੈ।
ਸਮਝ ਹੀ ਨਹੀਂ ਆ ਰਿਹਾ ਮੈਨੂੰ ਤੁਸੀਂ ਕੀ ਬੋਲ ਰਹੇ।
ਹੈ, ਇੰਗਲਿਸ਼ ਵਿੱਚ ਲਿਖ ਦੋ।
ਇੰਗਲਿਸ਼ ਲਿਖਾਂ?
ਹਾਂ, ਜਾਂ ਹਿੰਦੀ ਚ।
ਹਾਂ, ਕੀ ਪੜ੍ਹਨਾ, ਮੈਨੂੰ ਸਮਝ ਹੀ ਨਹੀਂ ਆ ਰਿਹਾ। ਮੈਂ ਥੋੜੀ ਬਹੁਤ ਜੋੜ ਜੋੜ ਕੇ ਪੜ੍ਹਦਾ ਪੰਜਾਬੀ, ਬਟ ਅੱਛਾ ਅੱਛਾ, ਹਾਂਜੀ ਹਾਂਜੀ।
ਸਮਝ। ਓਕੇ, ਇਹ ਥੋੜਾ ਜਿਹਾ ਡਿਫਿਕਲਟ ਹੈ ਬਾਕੀਆਂ ਨਾਲੋਂ।
ਦੋ ਵਰਡ ਹੈ, ਜਿਹੜਾ ਪਿਛਲਾ ਵਰਡ ਹੈ ਉਹ ਸਾਡੀ ਇੰਡਸਟਰੀ 'ਚ ਇੱਕ ਗਾਣੇ ਲਿਖਣ ਵਾਲਾ ਬਹੁਤ ਮਸ਼ਹੂਰ ਹੈ,
ਓਕੇ।
ਉਹਦਾ ਨਾਮ।
ਹੈਪੀ।
ਹੈਪੀ ਰਾਏਕੋਟ।
ਹੋਰ
ਨੋ।
ਗਾਣੇ ਲਿਖਣ ਵਾਲਾ ਸਭ ਤੋਂ ਮਸ਼ਹੂਰ ਪੰਜਾਬੀ ਆਪਣੀ ਫਿਲਮਾਂ ਦੇ ਗਾਣੇ ਲਿਖੇ ਹੈ।
ਜਾਨੀ।
ਸਰਦਾਰ ਜੀ।
ਜਾਨੀ।
ਅੱਛਾ।
ਤਾਂ ਪਿਛਲਾ ਵਰਡ,
ਜਾਨੀ।
ਜਾਨੀ ਜਾਨ।
ਇੱਕ ਮਿੰਟ ਰੁਕ ਜਾ, ਪਿਛਲਾ ਵਰਡ ਆ ਗਿਆ ਜਾਨੀ, ਹਨਾ?
ਜਾਨੀ ਦੁਸ਼ਮਣ।
ਔਰ ਪਹਿਲਾ ਪਹਿਲਾ ਵਰਡ ਹੈ ਜੇ ਆਏ ਕੋਈ ਕੋਠਾ ਹੈ ਉਹ
ਢਾਹ ਦਈਏ।
ਤਾਂ ਪਹਿਲਾ ਵਰਡ
ਢਹਿ ਜਾਣਾ।
Close close.
ਢਹਿ।
ਜਾਨੀ
ਢਹਿ ਜਾਨੀ।
ਹਾਂ।
ਢਹਿ ਜਾ।
ਢਹਿ।
Very good. ਓ
ਅਸੀਂ ਸਮਝ ਲੈਣੇ ਇੱਕ ਦੂਜੇ ਨੂੰ, ਬਸ ਬਣਦੀ ਨਹੀਂ ਸਾਡੀ।
ਠੀਕ ਹੈ।
ਪਰ ਵਧੀਆ ਗੇਮ ਹੈ ਨਾ।
ਹਾਂ।
ਅੱਛਾ, Neeru Bajwa ਜੀ, ਤੁਹਾਡੇ ਵਾਸਤੇ।
ਅੱਛਾ, ਮੈਨੂੰ ਢਹਿ ਨਹੀਂ ਪੜ੍ਹਨਾ ਆਉਂਦਾ, ਅਗਲਾ ਤਾਂ ਮੈਂ ਪੜ੍ਹ ਲਿਆ ਸੀ। ਢਹਿ।
ਓਕੇ।
It's easy.
Gippy ਜੀ ਦਾ ਇੱਕ ਗਾਣਾ ਹੈ।
ਬੜੇ ਗਾਣੇ ਉਹਨਾਂ ਦੇ।
ਅੰਗਰੇਜ਼ੀ ਬੀਟ।
ਐਗਜ਼ੈਕਟ ਨਹੀਂ ਉਹ ਇਹ ਕਰਨਾ।
ਨਹੀਂ, ਥੋੜਾ ਬਹੁਤ ਕੁਛ ਆਸ-ਪਾਸ ਲੱਗਦਾ ਹੈ।
ਸੌਰੀ, ਸੌਰੀ, ਸੌਰੀ।
ਕਿਹੜੀ ਫਿਲਮ ਦਾ ਗਾਣਾ? ਐਲਬਮ ਦਾ, ਫਿਲਮ ਦਾ?
Album, film.
Album ਦਾ ਪੁਰਾਣਾ ਗਾਣਾ, ਦੇਸੀ ਰੌਕ ਸਟਾਰ
ਫੁਲਕਾਰੀ।
ਓਕੇ।
ਤੋਂ ਆ।
ਫੁਲਕਾਰੀ, ਪੂਣੀਆਂ, ਚਰਖਾ।
ਹਨੀ ਸਿੰਘ ਨਾਲ ਸੀ।
You
6 ਫੁੱਟ ਦੀ ਮੁਟਿਆਰ ਗੰਨੇ ਦੀ ਬੋਰੀ ਆ।
ਵੈਲੈਂਟਾਈਨਸ ਤੇ ਕੀ ਮਿਲਦਾ ਹੁੰਦਾ?
ਫੁੱਲ।
ਹਾਂ।
ਗੁਲਾਬ, ਗੁਲਾਬੀ।
ਨਹੀਂ, ਮੈਂ ਉਹ ਕਹਿ ਸਕਦੀ ਹਾਂ, she said the second word. ਫੁੱਲ, ਹਾਂ।
ਫੁੱਲ। ਫੁੱਲ ਗੁਲਾਬ ਦਾ। ਫੁੱਲ ਪਹਿਲਾ ਵਰਡ ਹੈ,
ਇਹ ਫੁੱਲ ਪਹਿਲਾ ਵਰਡ ਆ।
ਫੁੱਲ, ਪਹਿਲਾ ਫੁੱਲ ਹੈ।
ਹਾਂ, ਤੁਸੀਂ ਹਾਫ ਕਰਕੇ
ਦੋ ਵਰਡ।
ਫੁਲਕਾਰੀ।
ਵੀ ਦੱਸ ਸਕਦੇ ਹੋ ਐਵੇਂ।
ਫੁਲਕਾਰੀ।
ਨਹੀਂ।
ਫੁੱਲ।
ਕੁੜੀ ਕੀ ਇੱਕ ਕੰਪਲੀਮੈਂਟ,
ਨਖਰਾ।
ਜੇ ਕਿਸੇ ਕੁੜੀ ਦਾ ਕੰਪਲੀਮੈਂਟ ਕਰਨਾ ਹੋਵੇ।
ਫੁੱਲ ਪਹਿਲਾ ਵਰਡ ਹੈ ਕਿ ਦੂਜਾ?
ਹਾਂ,
ਫੁੱਲਾਂ ਵਰਗੀ।
ਹਾਂ।
ਤੈਨੂੰ ਫੁੱਲਾਂ ਵਰਗੀ ਕੁੜੀ।
ਨਾਈਸ।
There we go. Good, good, good.
Okay.
ਤੈਨੂੰ ਫੁੱਲਾਂ ਵਰਗੀ ਕਹੀ ਤੇਰੀ।
ਇਹ ਵੀ ਸੌਖਾ ਵੈਸੇ, ਮਿਲਦਾ ਜੁਲਦਾ ਜਿਹਾ ਹੀ ਹੈ।
ਗਾਣਾ ਆ।
ਓਕੇ, ਇੱਥੇ 2 ਮਿੰਟ ਚ ਸਮਝ ਆ ਜੂਗੀ। ਹੁਣੇ ਤੁਸੀਂ ਮੈਨੂੰ ਕਿਸੇ ਦੀ ਸਟੋਰੀ ਸੁਣਾਉਂਦੇ ਸੀ ਨਾ, ਵਿਖਾਉਂਦੇ ਸੀ, ਜਿਹਦੇ ਤੇ ਮੈਂ ਕਿਹਾ ਸੀ ਮੈਂ ਸਟੋਰੀਆਂ ਨਹੀਂ ਵੇਖਦੀ, ਵਿਖਾਈ ਸੀ ਨਾ, ਉਹਦੀ ਲਾਸਟ ਫਿਲਮ ਸੀ ਨਾ, ਉਹਨੂੰ ਕੁੜੀ ਬਣਾ ਦਿਓ।
ਹਾਂ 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 ਹਾਂ। ਲਾਸਟ ਫਿਲਮ ਕਿਹੜੀ ਸੀ?
ਮਿੱਠੜੀ।
ਅੱਛਾ, ਓਕੇ।
ਵੈਰੀ ਗੁੱਡ, ਬੜੀ ਫਾਸਟ ਸੀ ਇਹ ਤਾਂ।
ਮਿੱਠੜੀ।
ਓਕੇ, ਲਾਸਟ ਤੁਹਾਡੇ ਵਾਸਤੇ।
ਦੋ ਵਰਡ ਹੈ। ਜਿਹੜਾ ਪਿਛਲਾ ਵਰਡ ਹੈਗਾ, ਮੰਜੀ ਦੀ ਇੱਕ ਫਿਲਮ ਹੈ, ਅਮਨਿੰਦਰ ਗਿੱਲ ਭਾਜੀ ਦੀ ਫਸਟ ਪਿਕਚਰ। ਅਮਨਿੰਦਰ ਗਿੱਲ ਭਾਜੀ ਦੀ ਫਸਟ ਪਿਕਚਰ, ਤੁਸੀਂ ਨਹੀਂ ਸੀ?
ਹਾਂ, ਮੈਂ ਸੀ ਉਹਦੇ ਚ, ਮੁੰਡੇ ਯੂਕੇ ਦੇ, ਉਹ ਉਹਨਾਂ ਦਾ ਡੈਬਿਊ ਸੀ।
ਨਹੀਂ ਨਹੀਂ ਨਹੀਂ, ਉਦੋਂ ਬਾਅਦ ਜਿਹੜੀ ਆਈ ਹੈ।
ਅੱਛਾ, ਓਕੇ, ਹਾਂ। ਇੱਕ ਕੁੜੀ ਪੰਜਾਬ ਦੀ, ਇੱਕ ਕੁੜੀ।
ਹਾਂ, ਇਹਦਾ ਦੂਜਾ ਵਰਡ।
ਕੁੜੀ।
ਹਾਂ, ਕੀ ਸੀ? ਮੈਂ ਵਰਡ ਹੀ ਭੁੱਲ ਗਿਆ ਆਪ ਹੀ। ਇੱਕ ਵਾਰ ਦੂਜਾ ਵਰਡ ਤਾਂ ਸਹੀ ਆ। ਆਹ ਹਾਂ, ਤਾਂ ਔਰ ਜਿਹੜਾ ਪਹਿਲਾ ਵਰਡ ਹੈ ਉਹ ਸਰਗੁਣ ਦੀ ਤੇ ਬੀਨੂ ਭਾਜੀ ਦੀ ਇੱਕ ਫਿਲਮ ਆਈ ਸੀ, ਉਹ ਤੋਂ ਬਾਅਦ ਅਮਰਜੀਤ ਸਰਾਓ
ਓਕੇ, ਕਿੰਨਾ ਸੌਖੇ ਤਰੀਕੇ ਨਾਲ ਸਮਝਾ ਰਹੇ ਹੋ ਤੁਸੀਂ।
ਨੇ ਡਾਇਰੈਕਟ ਕੀਤੀ ਸੀ ਦੋਨਾਂ ਨੂੰ। ਹਾਂ,
Nice, very good, very good. ਹੁਣ ਮਾਰਕਸ ਤੁਸੀਂ ਆਪ ਹੀ ਦੇ ਦਿਓ ਵੀ ਕੌਣ ਜਿੱਤਿਆ, ਠੀਕ ਹੈ? ਵੈਸੇ ਮੇਰੇ ਲਈ ਤਾਂ ਸਾਰੇ ਵਿਨਰਸ ਨੇ। ਇੱਕ ਟੀਮ, ਵੈਰੀ ਗੁੱਡ। ਅੱਛਾ, ਤੁਸੀਂ ਮੈਨੂੰ ਦੱਸੋ ਕਿ ਇਸ ਸੈੱਟ ਦੇ ਉੱਤੇ, ਠੀਕ ਹੈ, ਸਭ ਤੋਂ ਵਧੀਆ ਗੱਲ ਕਿਹੜੀ ਲੱਗੀ ਤੁਹਾਨੂੰ?
ਲਾਈਕ ਇੱਕ ਟੀਮ ਬਣ ਕੇ ਅਸੀਂ ਫਿਲਮ ਬਣਾਈ ਹੈ। ਮੈਨੂੰ ਤਾਂ ਸਭ ਤੋਂ ਜ਼ਿਆਦਾ ਇਹੀ ਗੱਲ ਬਹੁਤ ਵਧੀਆ ਲੱਗੀ ਕਿ ਅਸੀਂ ਇੱਕ ਟੀਮ ਸੀ, ਕਿਸੇ ਦੀ ਕੋਈ ਈਗੋ ਨਹੀਂ ਸੀ, ਕੋਈ ਪੋਲਿਟਿਕਸ ਨਹੀਂ ਚੱਲ ਰਹੀ ਸੀ ਸਾਈਡ ਤੇ। ਅਸੀਂ ਜੈਨੂਇਨਲੀ ਮਤਲਬ ਮਿਲ ਕੇ ਫਿਲਮ ਬਣਾਈ ਆ। ਆਈ ਨਹੀਂ ਕਿ ਜਗਦੀਪ ਜੀ ਕੁਝ ਹੋਰ ਸੋਚ ਰਿਹਾ, Tania is on a different page. ਅਸੀਂ ਸਾਰੇ ਇੱਕ ਹੀ ਪੇਜ ਤੇ ਸੀਗੇ ਐਂਡ I thought ਮਤਲਬ ਮੇਰੇ ਲਈ ਉਹ ਸਭ ਤੋਂ ਬਿਊਟੀਫੁਲ ਚੀਜ਼ ਸੀ।
ਮੈਨੂੰ ਇਹ ਲੱਗਦਾ ਵੀ ਵੀ ਆਰ ਹਿਊਮਨ ਬੀਇੰਗਸ, ਸਾਰੇ ਉਨੀ ਕੀ ਕੁਛ ਨਾ ਕੁਛ ਕਰਦੇ ਰਹਿੰਦੇ, ਬਟ ਕਿਸੇ ਨੇ ਵੀ ਉਸ ਚੀਜ਼ ਦਾ ਇਸ਼ੂ ਨਹੀਂ ਰੱਖਿਆ, ਮਨ 'ਚ ਗਰਜਸ ਨਹੀਂ ਆਉਣ ਦਿੱਤੇ ਗਏ। ਸੋ ਜੇ ਹੋਇਆ ਵੀ ਉਨੀ ਕੀ ਇਗਨੋਰ ਕੀਤਾ, it's okay.
Like a family.
Yes, like a family.
ਤੁਹਾਨੂੰ ਤਾਂ
ਹਾਂਜੀ, ਇਹੀ ਹੈ ਮੇਨ ਤਾਂ ਕਿ ਇੱਕ ਵਾਈਬ ਹੁੰਦੀ ਹੈ ਫਿਲਮ ਦੀ। ਸੋ ਕਹਿੰਦੇ ਆ ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਸੋ ਸਾਡੀ ਫਿਲਮ 'ਚ ਸਭ ਦੀ ਨੀਤ ਵਧੀਆ ਸੀ। ਸੋ ਸਭ ਓਨੈਸਟ ਸੀਗੇ, ਪੋਜ਼ੀਟਿਵਿਟੀ ਸੀ, ਕੋਈ ਕੁਛ ਵੀ ਟੱਚਵੁੱਡ, ਕੋਈ ਵੀ ਛੋਟਾ ਮੋਟਾ ਵੀ ਕਲੇਸ਼ ਨਹੀਂ ਸੀ ਕਿਸੇ ਚੀਜ਼ ਨੂੰ ਲੈ ਕੇ। ਸੋ ਬਹੁਤ ਆਸਾਨੀ ਨਾਲ ਫਿਲਮ ਬਣ ਗਈ।
ਠੀਕ ਹੈ, ਹੁਣ ਲਾਸਟ ਦੇ ਵਿੱਚ ਇੱਕ ਆਖਰੀ ਗੇਮ ਤੇ ਉਸ ਤੋਂ ਬਾਅਦ ਆਪਾਂ ਕਲੋਜ਼ ਅਪ ਕਰਾਂਗੇ ਇਸ ਦਾ। ਇੱਕ ਵਰਡ ਦਊਂਗੀ, ਉਸ ਦਾ ਤੁਸੀਂ ਜਿਵੇਂ ਮੈਂ ਇੱਕ ਵਰਡ ਦਿੱਤਾ ਨੀਰੂ ਜੀ ਨੂੰ ਤੇ ਤੁਸੀਂ ਤਾਨੀਆ ਜੀ ਦੇ ਕੰਨ ਦੇ ਵਿੱਚ ਕਹੋਗੇ ਤੇ ਫਿਰ ਜਗਦੀਪ ਜੀ ਲਾਊਡਲੀ ਉਸ ਦੇ ਨਾਲ।
Chinese.
ਨਹੀਂ, it's not that, ਥੋੜੀ ਜੀ ਅਪਡੇਸ਼ਨ ਉਹਦੇ 'ਚ ਤੁਸੀਂ ਆਪਣਾ ਵਰਡ ਐਡ ਕਰ ਦੇਣਾ ਉਸ ਲਾਈਨ ਦੇ ਵਿੱਚ, ਠੀਕ ਹੈ? ਬੇਸਿਕਲੀ ਇੱਕ ਰੂਮਰ ਬਣਾਉਣਾ ਤੁਸੀਂ,
Okay.
Okay.
ਠੀਕ ਹੈ? ਹੁਣ ਉਹ ਤੁਹਾਡੇ ਤੇ ਹੈ ਕਿ ਹਾਂ, ਉਹਦੇ 'ਚ ਤੁਸੀਂ ਆਪਣਾ ਐਡ ਔਨ ਕਰ ਦੇਣਾ, ਫਿਰ ਉਹ ਆਪ ਦਾ ਐਡ ਔਨ ਕਰਨਗੇ,
ਸੋ ਤੁਸੀਂ ਮੈਨੂੰ ਜੋ ਕਹੋਗੇ, ਮੈਂ ਐਡ ਔਨ ਕਰਨਾ। ਓਕੇ। ਓਕੇ।
ਤੁਸੀਂ ਇੱਧਰੋਂ ਸ਼ੁਰੂ ਕਰੋ ਨਾ, ਲਿਖਾਵਟ ਇੱਧਰੋਂ ਸ਼ੁਰੂ ਹੁੰਦੀ ਹੈ।
ਠੀਕ ਹੈ?
ਨਹੀਂ, ਵਧੀਆ ਸਮਾਂ ਵੱਡਾ ਹੋ ਜਾਊਗਾ।
ਅੱਛਾ,
ਠੀਕ ਹੈ, ਫਿਰ ਉਹਨਾਂ ਤੱਕ ਜਾ ਕੇ ਫਿਰ ਤੁਸੀਂ ਵੀ ਆਪ ਦਾ ਵਿੱਚ ਐਡ ਔਨ ਕਰਕੇ ਫਿਰ ਤੁਸੀਂ ਲਾਊਡਲੀ ਬੋਲੋ, ਠੀਕ ਹੈ?
ਜੀ ਜੀ।
ਓਕੇ, ਠੀਕ।
ਮੁਬਾਰਕਾਂ।
Okay, fine, I'll change it.
ਤੁਸੀਂ ਤਾਂ ਕਿਆ ਕਰਨਾ,
ਐਦਾਂ ਚੇਂਜ ਨਹੀਂ ਕਰਨਾ ਵੀ, ਚੇਂਜ ਨਹੀਂ ਕਰਨਾ।
ਕੁਛ ਬਣਾ ਤਾਂ ਲਈਏ।
ਹਾਂ, ਐਵੇਂ ਇਕੱਠੇ ਥੋੜੀ ਬਣਾਉਣਾ, ਤੁਸੀਂ ਦੱਸਣਾ ਨਹੀਂ ਉਹਨਾਂ ਨੂੰ।
ਤੁਸੀਂ ਤਾਂ ਉਹੀ, ਤੁਸੀਂ ਤਾਂ ਖਿਚੜੀ ਬਣਾਤੀ ਉਹਦੀ।
ਅੱਗੇ ਜਾਣਾ ਵੀ ਰਾਈਟਰ ਕੋਲ, ਉਹਨਾਂ ਨੇ ਆਪਦਾ ਚੇਂਜ ਕਰ ਦੇਣਾ।
Okay,
Change it if you want to.
ਤੁਸੀਂ ਆਪਣਾ ਐਡ ਕਰਨਾ,
ਤੁਸੀਂ
ਮੈਂ ਨਾ
ਚੇਂਜ ਨਹੀਂ ਕਰਨਾ, ਉਹ ਚ ਐਡ ਕਰਨਾ।
ਐਡ ਕਰਨਾ, ਉਹ ਚੇਨ ਬਣਦੀ ਜਾਏਗੀ, ਪੂਰਾ ਪ੍ਰੋਪਰ ਸੈਂਟੈਂਸ।
ਮੈਂ ਚੀਜ਼ਾਂ ਵਿੱਚ ਇੰਨੀ ਅਨਕ੍ਰੀਏਟਿਵ ਹਾਂ।
ਬਸ ਹੱਸੀ ਜਾਓ।
ਫੱਫੇ ਕੁੱਟਣੀਆਂ ਨੇ 100 ਕਰੋੜ ਦੀ ਕਮਾਈ ਕਰਕੇ ਤੋੜੇ ਪੰਜਾਬੀ ਇੰਡਸਟਰੀ ਦੇ ਬੈਰੀਅਰ, ਤੇ ਬਹੁਤ ਛੇਤੀ ਇਹ ਫਿਲਮ ਬਾਲੀਵੁੱਡ 'ਚ ਵੀ ਬਣਨ ਜਾਊਗੀ ਇਸੇ ਸਟਾਰ ਕਾਸਟ ਨਾਲ।
ਵੈਲ ਡਨ ਜੀ, ਵੈਲ ਡਨ, ਕੀ ਬਾਤ ਹੈ, ਅੱਛੀ ਲਾਈਨ ਸੀ, ਨਾਲੇ ਨਾਲੇ ਪ੍ਰਮੋਸ਼ਨ ਵੀ ਹੋ ਗਈ ਤੇ ਨਾਲੇ ਦੱਸਤਾ, ਮਜ਼ੇਦਾਰ ਸੀ। I hope ਕਿ ਤੁਹਾਨੂੰ ਵੀ ਇੰਨਾ ਹੀ ਇੰਟਰਸਟਿੰਗ ਲੱਗਿਆ ਹੋਵੇਗਾ ਅੱਜ ਦਾ ਇਹ ਸੈਸ਼ਨ। ਜਾਂਦੇ ਜਾਂਦੇ ਆਡੀਅੰਸ ਨੂੰ, ਕਿਉਂਕਿ 22 ਅਗਸਤ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ ਤੁਹਾਡੀ ਫਿਲਮ, ਤੇ ਇੱਕ ਖਾਸ ਲਾਈਨ ਦੇ ਜ਼ਰੀਏ ਤੁਸੀਂ ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਤਾਂ ਕਿ ਉਹ ਵਾਕਈ ਫਿਲਮ ਦੇਖਣ ਥੀਏਟਰਸ 'ਚ ਜਾਣ, ਕਿਉਂਕਿ ਥੀਏਟਰਸ ਦਾ ਰੁਝਾਨ ਅੱਜਕੱਲ ਘਟ ਗਿਆ?
ਹਾਂਜੀ, ਜਿਵੇਂ ਤੁਸੀਂ ਟ੍ਰੇਲਰ ਦੇਖਿਆ, ਤੁਹਾਨੂੰ ਸਾਰਿਆਂ ਨੂੰ ਟ੍ਰੇਲਰ ਵਧੀਆ ਲੱਗਿਆ, ਸੋ ਉਸੇ ਤਰੀਕੇ ਨਾਲ ਸਾਡੀ ਫਿਲਮ ਵੀ ਪੂਰੀ ਐਂਟਰਟੇਨਿੰਗ ਹੈ ਔਰ ਇੱਕ ਸਾਫ਼ ਸੁਥਰੀ ਫਿਲਮ ਹੈ। ਤੁਸੀਂ ਆਪਣੇ ਪੂਰੇ ਪਰਿਵਾਰ ਨਾਲ, ਯਾਰਾਂ ਦੋਸਤਾਂ ਨਾਲ ਜਾ ਸਕਦੇ ਹੋ ਔਰ ਲਾਸਟ ਤੱਕ ਵੀ ਤੁਹਾਨੂੰ ਇੱਕ ਸਸਪੈਂਸ ਬਣ ਕੇ ਰਹੂਗਾ ਵੀ ਇਹ ਦੋਨੇ ਕੁੜੀਆਂ ਹੈ ਕੌਣ।
ਤੁਹਾਨੂੰ ਆਪਸ ਬਾਕੀਆਂ ਨੂੰ ਦੱਸਤਾ ਤੁਸੀਂ ਦੋਨੋਂ ਹੈ ਕੌਣ ਵੈਸੇ ਮੈਨੂੰ ਵੀ ਦੱਸ ਦਿਓ।
ਉਹ ਤਾਂ ਪਤਾ ਲੱਗੂਗਾ 22 ਅਗਸਤ ਨੂੰ।
ਹੁਣ ਮੈਨੂੰ ਵੀ ਜਾਣਾ ਪੈਣਾ, ਮਤਲਬ ਮੈਨੂੰ ਕੰਨ 'ਚ ਦੱਸ ਹੀ ਸਕਦੇ ਹੋ।
ਹਾਂ, ਜਾਣਾ ਪੈਣਾ ਆਫ ਕੋਰਸ।
ਦੇਖਿਆ, ਤੁਹਾਡੇ ਵਾਂਗ ਮੈਨੂੰ ਵੀ ਜਾਣਾ ਪੈਣਾ ਆਡੀਅੰਸ ਬਣ ਕੇ ਫਿਲਮ ਦੇਖਣ ਦੇ ਲਈ 22 ਅਗਸਤ ਨੂੰ, ਤੇ ਤੁਸੀਂ ਵੀ ਜਾਣਾ ਹੈ 22 ਅਗਸਤ ਨੂੰ ਵੇਖਣ ਫਿਲਮ ਫੱਫੇ ਕੁੱਟਣੀਆਂ, ਕਿਉਂਕਿ ਜਦੋਂ ਤੁਸੀਂ ਉਹਨੂੰ ਵੇਖੋਗੇ ਤਾਂ ਤੁਸੀਂ ਵੀ ਕਹੋਗੇ ਵਾਹ ਜੀ ਵਾਹ, ਪੰਜਾਬੀਆਂ ਨੇ ਤਾਂ ਕਿਆ ਕਮਾਲ ਦੀ ਫਿਲਮ ਬਣਾਈ ਹੈ। ਸਾਰੀ ਇੰਟਰਵਿਊ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਮੈਨੂੰ ਸ਼ਿਖਾ ਸੰਧੀ ਨੂੰ ਦਿਓ ਇਜਾਜ਼ਤ।